ਸਿੱਖ ਕੌਮ ਅੰਦਰ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਪਵਿੱਤਰ ਕਲਾ ਨੂੰ ਕਿੰਨਾ ਸਤਿਕਾਰ ਦੇ ਕੇ ਨਿਵਾਜਿਆ?
ਅਕਸਰ ਇਹ ਗੱਲ ਪ੍ਰਚਾਰੀ ਤੇ ਵਿਚਾਰੀ ਜਾਂਦੀ ਹੈ ਕਿ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਜੀ ਦੇ ਟਾਈਮ ਹੀ ਢਾਡੀ ਕਲਾ ਜਿਹੜੀ ਹੈ ਉਹਨੂੰ ਮਾਣ ਮਿਲਿਆ।
ਬਿਲਕੁਲ।
ਪਰ ਜਦੋਂ ਆਪਾਂ gurbani ਨੂੰ ਪੜ੍ਹਦੇ ਹਾਂ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਬਹੁਤ ਵਾਰ ਢਾਡੀ ਸ਼ਬਦ ਦੇ ਨਾਲ ਸੰਬੋਧਨ ਕੀਤਾ।
ਬਿਲਕੁਲ।
ਗੁਰੂ ਸਾਹਿਬ ਜੀ ਨੇ ਜਿਹੜਾ ਢਾਡੀ ਸ਼ਬਦ ਵਰਤਿਆ ਉਹ ਦੋਨੋਂ ਢੱਡਿਆਂ ਦੇ ਨਾਲ ਲਿਖਿਆ ਜਾਂਦਾ, ਢੱਡੇ ਨੂੰ ਕੰਨਾ, ਢੱਡੇ ਨੂੰ। ਤੇ ਜਿਹੜਾ ਆਮ ਹੁਣ ਆਪਾਂ ਲਿਖਦੇ ਹਾਂ ਉਹ ਇੱਕ ਢੱਡਾ ਤੇ ਇੱਕ ਡੱਡਾ ਲਿਖਦੇ ਹਾਂ।
ਬਿਲਕੁਲ ਠੀਕ। ਬਿਲਕੁਲ।
ਢਾਡੀ ਦਾ ਜਿਹੜਾ ਅੱਖਰੀ ਅਰਥ ਹੈ ਅਸਲ ਵਿੱਚ ਭਿਖਾਰੀ ਹੈਗਾ, ਜਿਹੜੇ ਆਮ ਤੌਰ ਤੇ ਪਹਿਲਾਂ ਲੋਕਾਂ ਦੇ ਘਰਾਂ ਦੇ ਦਰਵਾਜ਼ਿਆਂ ਮੂਹਰੇ ਖੜ੍ਹ ਕੇ ਲੋਕਾਂ ਦੇ ਨਾਮ ਦੀਆਂ ਵਡਿਆਈਆਂ ਗਾਉਣੀਆਂ, ਉਹਨਾਂ ਦੇ ਨਾਮ ਦੀ ਉੱਚੀ ਉੱਚੀ ਹੇਕ ਲਾ ਕੇ ਉਹਨਾਂ ਦੀ ਤਾਰੀਫ ਕਰਨੀ।
ਜੀ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਢਾਡੀ ਕਿਹਾ, ਪਰ ਲੋਕਾਂ ਵਾਲਾ ਢਾਡੀ ਨਹੀਂ। ਉਹਨਾਂ ਨੇ ਢਾਡੀ ਅਕਾਲ ਪੁਰਖ ਜੀ ਦਾ ਆਪਣੇ ਆਪ ਨੂੰ ਜਾਣਿਆ। ਤੇ ਜਿਹੜੇ ਆਪਾਂ ਇੱਕ ਢੱਡਾ ਤੇ ਇੱਕ ਡੱਡਾ ਵਰਤਿਆ ਗਿਆ ਸੱਚੇ ਪਾਤਸ਼ਾਹ ਜੀ ਦੇ ਆਪਾਂ ਗੁਰੂ ਦੇ ਘਰ ਦੇ ਢਾਡੀ ਹਾਂ।
ਜੀ, ਗੁਰੂ ਘਰ।
ਸੋ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਦਰ ਦਰ ਦੇ ਉੱਤੇ ਝੋਲੀ ਅੱਡਣ ਵਾਲਿਆਂ ਨੂੰ ਉਸ ਅਕਾਲ ਪੁਰਖ ਦੇ ਘਰ ਦੇ ਅੰਦਰ ਐਡਾ ਮਾਣ ਦਿੱਤਾ, ਆਪਣੇ ਚਰਨਾਂ ਵਿੱਚ ਪਨਾਹ ਦਿੱਤੀ। ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ ਹੁਣ ਗੁਰੂ ਸਾਹਿਬ ਜੀ ਦੀ ਨਜ਼ਰ ਵਿੱਚ ਪ੍ਰਵਾਨ ਚੜ੍ਹੇ।
ਬਿਲਕੁਲ।
ਉਸ ਤੋਂ ਬਾਅਦ ਵਿੱਚ ਮੈਨੂੰ ਇਉਂ ਮਹਿਸੂਸ ਹੁੰਦਾ ਹੈ ਕਿ ਉਹਨਾਂ ਦੋ ਜਣਿਆਂ ਦੀ ਘਾਲਣਾ, ਉਹਨਾਂ ਦੀ ਆਪਣੀ ਮਿਹਨਤ, ਉਹਨਾਂ ਦੀ ਆਪਣੀ ਕਲਾ ਕਿੰਨੀ ਜ਼ਿਆਦਾ ਪਿਆਰੀ ਹੋਵੇਗੀ ਕਿ ਗੁਰੂ ਹਰਿਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੋ ਜਣਿਆਂ ਦੇ ਉੱਤੇ ਪ੍ਰਸੰਨ ਹੋ ਕੇ ਪੂਰੀ ਸਿੱਖ ਕੌਮ ਦੇ ਢਾਡੀਆਂ ਨੂੰ ਆਪਣੇ ਕਲਾਵੇ ਵਿੱਚ ਲੈ ਲੈਂਦੇ ਨੇ, ਗਲਵੱਕੜੀ ਵਿੱਚ ਲੈ ਲੈਂਦੇ ਨੇ, ਆਪਣੇ ਚਰਨਾਂ ਵਿੱਚ ਪਨਾਹ ਦੇ ਦਿੰਦੇ ਨੇ।
ਵਾਹ ਵਾਹ।
ਉਸ ਦਿਨ ਤੋਂ ਢਾਡੀ ਕਲਾ ਜਿਹੜੀ ਆ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਕੇ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਲੱਗੀ ਆ, ਜੋ ਅੱਜ ਤੱਕ ਮਾਣ ਸਤਿਕਾਰ ਇਸ ਕਲਾ ਨੂੰ ਮਿਲਦਾ ਆ ਰਿਹਾ।